ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੰਨੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੰਨੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news ਤੇ ਅਸੀਂ ਅੱਜ ਪਹੁੰਚੇ ਹਾਂ ਸਮਾਣਾ ਦੇ ਤਹਿਸੀਲ ਰੋਡ ਦੇ ਉੱਤੇ। ਜੇ ਗੱਲ ਕਰੀਏ ਤਾਂ ਪਿਛਲੇ 1 ਮਹੀਨਾ 2 ਦਿਨ ਹੋ ਚੁੱਕੇ ਨੇ, ਗੁਰਜੀਤ ਸਿੰਘ ਖੇੜੀ ਨਗਈਆ ਜਿਹੜਾ ਸਮਾਣਾ ਦੇ BSNL ਦੇ ਟਾਵਰ, ਜਿਹੜਾ 400 ਫੁੱਟ ਉੱਚਾ ਟਾਵਰ ਹੈ, ਉਸ ਦੇ ਉੱਤੇ ਉਹਨਾਂ ਵੱਲੋਂ ਜਿਹੜਾ ਹੈ ਬੇਅਦਬੀ ਨੂੰ ਲੈ ਕੇ ਲਗਾਤਾਰ ਜਿਹੜਾ ਮੋਰਚਾ ਲਾਇਆ ਹੋਇਆ ਹੈ। ਪਿਛਲੇ ਦਿਨਾਂ ਦੇ ਵਿੱਚ ਕਾਫੀ ਸੰਗਤਾਂ ਇਕੱਠੀਆਂ ਹੋਈਆਂ ਨੇ ਤੇ ਕਾਫੀ ਜਿਹੜੇ ਗੁਰੂ ਜਿਹੜੇ ਸਿੰਘ ਨੇ ਉਹ ਵੀ ਇੱਥੇ ਪਹੁੰਚੇ ਸਨ, ਕਿਉਂਕਿ ਉਹਨਾਂ ਵੱਲੋਂ ਪਿਛਲੀ 5 ਤਰੀਕ ਨੂੰ ਜਿਹੜਾ ਆਪਣੀ ਜ਼ਿੰਦਗੀ ਖਤਮ ਕਰਨ ਦਾ ਜਿਹੜਾ ਐਲਾਨ ਵੀ ਕੀਤਾ ਗਿਆ ਸੀ। ਪਰ ਕੁਝ ਜਿਹੜੇ ਲੋਕਾਂ ਦੇ ਵੱਲੋਂ ਆ ਕੇ ਤੇ ਪੰਜ ਪਿਆਰਿਆਂ ਦੇ ਵੱਲੋਂ ਆ ਕੇ ਉਹਨਾਂ ਨੂੰ ਅਪੀਲ ਕੀਤੀ ਗਈ ਸੀ, ਨਾ ਤਾਂ ਤੂੰ ਆਪਣੀ ਜਿਹੜੀ ਹੈ ਜ਼ਿੰਦਗੀ ਖਤਮ ਕਰ। ਤੇ ਉਸ ਤੋਂ ਬਾਅਦ ਹੁਣ ਜਿਹੜੀ ਹੈ ਲਗਾਤਾਰ ਧੁੰਦਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਟਾਵਰਾਂ ਦੇ ਉੱਤੇ ਜਿਹੜਾ ਉਹਨਾਂ ਦਾ ਬੀਤੀ ਰਾਤ ਨੂੰ ਕੱਪੜੇ ਤੱਕ ਵੀ ਜਿਹੜੇ ਸਾਰੇ ਗਿੱਲੇ ਹੋ ਚੁੱਕੇ ਸਨ ਤੇ ਰਾਤ ਨੂੰ ਇਹਨਾਂ ਵੱਲੋਂ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ ਕਿ ਉਸ ਦੇ ਜਿਹੜੇ ਕੱਪੜੇ ਉੱਪਰ ਪਹੁੰਚਾ ਦਿੱਤੇ ਜਾਣ ਤਾਂ ਕਿ ਜਿਹੜਾ ਉਹ ਠੰਡ ਤੋਂ ਬਚ ਸਕੇ। ਗੱਲਬਾਤ ਕਰਦੇ ਹਾਂ, ਤਸਵੀਰਾਂ ਦੇਖ ਸਕਦੇ ਹੋ ਕਿ ਸਮਾਣਾ ਤਹਿਸੀਲ ਰੋਡ ਦਾ ਜਿਹੜਾ ਰੋਡ ਹੈ, ਇਹਨੂੰ ਮੁਕੰਮਲ ਤੌਰ ਤੇ ਜਾਮ ਕਰ ਦਿੱਤਾ ਗਿਆ। ਲਗਾਤਾਰ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਡੇ ਨਾਲ ਤਹਿਸੀਲ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਗੁਰਜੀਤ ਸਿੰਘ ਖੇੜੀ ਨਗਈਆ ਦੀ ਜਿਹੜੀ ਮਾਤਾ ਨੇ, ਉਹ ਵੀ ਖੁਦ ਇਸ ਰੋਡ ਦੇ ਉੱਤੇ ਪਹੁੰਚ ਚੁੱਕੇ ਨੇ। ਲਗਾਤਾਰ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਜਿਹੜੀ ਹੈ ਅਪੀਲ ਵੀ ਕੀਤੀ ਜਾਂਦੀ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦੀ ਮਾਤਾ ਨਾਲ, ਮਾਤਾ ਦਾ ਕੀ ਕਹਿਣਾ ਹੈ? ਮਾਤਾ ਜੀ, ਕੀ ਕਹੋਗੇ, ਕਿੱਦਾਂ ਲੱਗ ਰਿਹਾ ਤੁਹਾਨੂੰ ਹੁਣ?
ਬੇਟਾ ਜੀ, ਮੈਨੂੰ ਬਹੁਤ ਔਖਾ ਲੱਗ ਰਿਹਾ ਕਿਉਂ ਠੰਡ ਬੇਟੇ ਬਹੁਤ ਜ਼ਿਆਦਾ ਪੈ ਰਹੀ ਹੈ। ਠੰਡ ਪੈ ਰਹੀ ਹੈ ਵੀ ਉੱਤੇ ਮੇਰੇ ਬੱਚੇ ਨੂੰ ਗਰਮ ਕੱਪੜੇ ਚਾਹੀਦੇ ਨੇ, ਉਹਦਾ ਉੱਤੋਂ ਤੇਲ ਪੈਂਦੀ ਹੈ, ਕੋਈ ਤਰਪਾਲ ਜਾਂ ਕੋਈ ਹੋਰ ਵੀ ਜੋ ਵੀ ਬੱਚੇ ਲੈ ਕੇ ਜਾਂਦੇ ਨੇ, ਇਹ ਪ੍ਰਸ਼ਾਸਨ ਜਾਣ ਨਹੀਂ ਦਿੰਦਾ ਬੇਟੇ। ਪ੍ਰਸ਼ਾਸਨ ਜ਼ਿੰਮੇਵਾਰ ਹੈ ਜੇ ਮੇਰੇ ਬੱਚੇ ਨੂੰ ਕੋਈ ਠੰਡ ਲੱਗ ਗਈ ਜਾਂ ਕੋਈ ਇਹੋ ਜਿਹੀ ਗੱਲ ਹੋ ਗਈ। ਇਹ ਪ੍ਰਸ਼ਾਸਨ ਇਹ ਤਾਂ ਭੁੱਲ ਜੇ ਵੀ ਬਿਨਾਂ ਕਾਨੂੰਨ ਬਣਾਏ ਤਾਂ ਉਹ ਥੱਲੇ ਉਤਰਦਾ ਨਹੀਂ, ਚਾਹੇ ਉਹਦੀ ਜਿੰਦ ਵਗ ਜੇ।
ਬੋਲੇ ਸੋ ਨਿਹਾਲ।
ਅਸੀਂ ਪੁੱਤਰ ਮੇਰੇ ਬੱਚੇ ਦੇ ਨਾਲ ਆ, ਜੋ ਮੇਰਾ ਬੱਚਾ ਕਹਿੰਦਾ ਅਸੀਂ ਉਹੀ ਮੰਨਦੇ ਆ। ਉਹਦੀ ਚਾਹੇ ਵਿੱਚ ਜਾਨ ਵਗ ਜੇ, ਪਰ ਉਹ ਥੱਲੇ ਨਹੀਂ ਉਤਰਦਾ ਕਾਨੂੰਨ ਪਾਸ ਕਰਾਏ ਬਿਨਾਂ। ਪੁੱਤਰ, ਪ੍ਰਸ਼ਾਸਨ ਨੂੰ ਚਾਹੀਦਾ ਹੈ, ਉਹਦੀ ਮਦਦ ਕਰੇ ਪ੍ਰਸ਼ਾਸਨ ਵੱਧ ਤੋਂ ਵੱਧ।
ਦੇਖ ਸਕਦੇ ਹੋ ਗੁਰਜੀਤ ਸਿੰਘ ਖੇੜੀ ਨਗਈਆ ਦੀ ਜਿਹੜੀ ਮਾਤਾ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ, ਬੇਸ਼ੱਕ ਮੇਰੇ ਪੁੱਤਰ ਦੀ ਜਿਹੜੀ ਹੈ ਜਾਨ ਚਲੀ ਜਾਏ, ਪਰ ਉਦੋਂ ਤੱਕ ਮੈਂ ਥੱਲੇ ਨਹੀਂ ਉਤਰਦਾ ਜਦੋਂ ਤੱਕ ਜਿਹੜਾ ਕਾਨੂੰਨ ਬਣਦਾ ਹੈ। ਲਗਾਤਾਰ ਤਸਵੀਰਾਂ ਦੇਖ ਸਕਦੇ ਹੋ, ਹੁਣ ਲੋਕਾਂ ਨੂੰ ਵੀ ਆਣਾ ਜਾਣਾ ਜਿਹੜਾ ਹੁਣ ਔਖਾ ਹੋ ਰਿਹਾ ਇਸ ਰੋਡ ਦੇ ਉੱਤੋਂ, ਪਰ ਦੂਜੇ ਪਾਸੇ ਜਿਹੜਾ ਕਾਨੂੰਨ ਬਣਾਉਣ ਦੀ ਜਿਹੜੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ, ਜਿਸ ਕਰਕੇ ਮੋਰਚਾ ਜਿਹੜਾ 1 ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ, ਲਗਾਤਾਰ ਜਿਹੜਾ ਹਲੇ ਤੱਕ ਬਹਾਲ ਹੁੰਦਾ ਦਿਖਾਈ ਦੇ ਰਿਹਾ ਹੈ। ਪਰ ਹਲੇ ਤੱਕ ਕਾਫੀ ਪ੍ਰਸ਼ਾਸਨ ਦੇ ਵੱਲੋਂ ਆ ਕੇ ਜਿਹੜਾ ਸਮਝਾਇਆ ਬੁਝਾਇਆ ਜਾਂਦਾ ਹੈ, ਹਲੇ ਤੱਕ ਜਿਹੜੀਆਂ ਪ੍ਰਸ਼ਾਸਨ ਦੀਆਂ ਵੀ ਜਿਹੜੀਆਂ ਕੋਸ਼ਿਸ਼ਾਂ ਨੇ ਨਾਕਾਮ ਦਿਖਦੀਆਂ ਨਜ਼ਰ ਆ ਰਹੀਆਂ। ਦੂਜੇ ਪਾਸੋਂ ਜਿਹੜਾ ਹੈ ਮੋਰਚਾ ਲਗਾਤਾਰ ਫਤਿਹ ਹੁੰਦਾ ਦਿਖਾਈ ਦੇ ਰਿਹਾ ਹੈ। ਕਾਫੀ ਗੱਲਬਾਤ ਕਰਦੇ ਆ, ਕਾਫੀ ਸਿੱਖ ਜਿਹੜੇ ਆਗੂ ਉਰੇ ਬੈਠੇ ਨੇ। ਹਾਂਜੀ ਭਾਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੰਨੇ ਆ ਇਹ, ਕਿਉਂਕਿ ਜੋ ਭਾਈ ਗੁਰਜੀਤ ਸਿੰਘ ਇੱਕ ਮਹੀਨਾ ਤੇ ਅੱਜ ਉੱਪਰ ਦਿਨ ਹੋ ਗਏ, 33 ਦਿਨ ਹੋ ਗਏ ਨੇ ਉਹਨੂੰ ਉੱਪਰ ਬੈਠੇ ਨੂੰ, ਜੋ ਕਿ ਰਾਤ ਧੁੰਦ ਬਹੁਤ ਜ਼ਿਆਦਾ ਪਈ ਸੀ, ਉਹਦੇ ਕੱਪੜੇ ਵਸਤਰ ਸਾਰੇ ਹੋ ਗਏ ਗਿੱਲੇ। ਉਹ ਥੱਲਿਓਂ ਇੱਕ ਵਾਟਰਪ੍ਰੂਫ ਥੋੜਾ ਟੈਂਟ ਛੋਟਾ ਜਿਹਾ ਉਹ ਭੇਜਣਾ ਸੀ, ਉਹ ਵੀ ਰੋਕ ਦਿੱਤਾ। ਟਾਈਮ ਦੇਖ ਲਓ, ਸਵੇਰ ਦਾ 10 ਵਜੇ ਦਾ ਪ੍ਰਸ਼ਾਸਨ ਸਾਨੂੰ ਲਾਈ ਜਾਂਦਾ, 11 ਵਜੇ ਆ ਜਾਂਗੇ, ਘੰਟੇ ਤੋਂ ਆ ਜਾਂਗੇ, 2 ਘੰਟਿਆਂ ਦਾ। ਇਹ ਸਾਡੀ ਤੜ ਚੈੱਕ ਕਰਦੇ ਆ। ਅਸੀਂ ਇਹਨਾਂ ਨੂੰ ਇਹ ਕਹਿਣਾ ਵੀ ਸਾਡੀ ਤੜ ਚੈੱਕ ਤੁਸੀਂ ਨਾ ਕਰੋ। ਕਾਵਲ ਕਧਾਰ ਤੱਕ ਤੜ ਚੈੱਕ ਹੋਈ ਹੋਈ ਹੈ ਸਿੱਖਾਂ ਦੀ ਸਾਰਿਆਂ ਦੀ। ਪਹਿਲਾਂ ਅਸੀਂ ਬਾਕੀ ਜਿੰਨੇ ਪਿੰਡਾਂ ਦੇ ਵਿੱਚ ਨੌਜਵਾਨ ਬੈਠੇ ਆ, ਬਜ਼ੁਰਗ ਭੈਣ ਭਰਾ ਬੈਠੇ ਆ, ਸਾਰਿਆਂ ਨੂੰ ਅਸੀਂ ਕਹਿੰਦੇ ਆ ਜੇ ਬਾਈ ਚਾਂਸ ਨਾ ਸਾਨੂੰ ਇਹਨਾਂ ਨੇ ਘੰਟੇ ਦੇ ਵਿੱਚ ਵਿੱਚ ਸਮਾਨ ਉੱਥੇ ਨਾ ਪਹੁੰਚਿਆ, ਅਸੀਂ ਵੱਡਾ ਰੋਡ ਜਾਮ ਕਰਾਂਗੇ, ਚਾਹੇ ਸਾਨੂੰ ਆਪਣੇ ਆਪ ਨੂੰ ਕੁਰਬਾਨੀ ਦੇਣੀ ਪੈ ਜੇ।
ਦੇਖ ਸਕਦੇ ਹੋ ਲਗਾਤਾਰ ਪ੍ਰਸ਼ਾਸਨ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੈ ਤੇ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਹਾਲੇ ਤੱਕ ਇਹਨਾਂ ਦੀਆਂ ਜਿਹੜੀਆਂ ਨਹੀਂ ਤਾਂ ਕੋਈ ਗੱਲਾਂ ਸੁਣਦਾ ਨਜ਼ਰ ਆ ਰਿਹਾ ਤੇ ਹੋਰ ਜਿਹੜਾ ਘੰਟੇ ਨੂੰ ਜਿਹੜੀ ਹੈ ਧੁੰਦ ਪੈਣੀ ਸ਼ੁਰੂ ਹੋ ਜਾਣੀ ਹੈ। ਜੇ ਗੱਲ ਕਰੀਏ ਤਾਂ ਸ਼ਾਮ ਵੇਲੇ ਹੁਣ ਜਿਹੜੀ ਹੈ ਤਰੇਲ ਵੀ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਦੂਜੇ ਪਾਸੇ ਜਿਹੜਾ ਸ਼ਾਮ ਨੂੰ ਦਿਖਣਾ ਵੀ ਬੰਦ ਹੋ ਜਾਂਦਾ ਹੈ। ਦੇਖਦੇ ਹਾਂ ਕਦੋਂ ਤੱਕ ਪ੍ਰਸ਼ਾਸਨ ਅਜਿਹੀਆਂ ਆਪਣੀਆਂ ਕਾਰਵਾਈਆਂ ਤੇ ਰਹਿੰਦਾ ਤੇ ਦੂਜੇ ਪਾਸੇ ਸਿੱਖ ਆਗੂਆਂ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਹੈ ਜੇ ਹੋਰ ਘੰਟੇ ਤੱਕ ਸਮਾਨ ਉੱਪਰ ਨਹੀਂ ਪਹੁੰਚਦਾ ਤਾਂ ਉਸ ਤੋਂ ਬਾਅਦ ਹੋ ਸਕਦਾ ਸਾਨੂੰ ਜਿਹੜਾ ਵੱਡਾ ਰੋਡ ਵੀ ਜਾਮ ਕਰਨਾ ਪੈ ਸਕਦਾ ਹੈ। ਗੱਲਬਾਤ ਕਰਦੇ ਹਾਂ, ਰਜਿੰਦਰ ਫਤਿਹਪੁਰ ਛੰਨਾ ਵੀ ਉਰੇ ਬੈਠੇ ਨੇ। ਹਾਂਜੀ ਛੰਨਾ ਸਾਹਿਬ, ਕੀ ਕਹੋਗੇ, ਕੀ ਲੱਗਦਾ ਸਾਰਾ ਮਸਲਾ?
ਕਹਿਣਾ ਤਾਂ ਇਹ ਚਾਹੁੰਦੇ ਆ ਜੀ, ਦੇਖੋ ਅਸੀਂ 33 ਦਿਨ ਹੋ ਗਏ ਸਾਡੇ ਗੁਰਜੀਤ ਸਿੰਘ ਖਾਲਸਾ ਟਾਵਰ ਤੇ ਬੈਠੇ ਨੇ ਤੇ ਅਸੀਂ ਥੱਲੇ ਬੈਠੇ ਆ। ਅਸੀਂ ਕਦੇ ਵੀ ਕਿਸੇ ਦੇ ਪ੍ਰਸ਼ਾਸਨ ਦੇ ਕੰਮ 'ਚ ਕੋਈ ਰੋਡ ਰੋਕ ਕੇ ਕਿਸੇ ਦਾ ਬਾਘਾ ਨਹੀਂ ਪਾਇਆ, ਕੋਈ ਅੜਚਣ ਨਹੀਂ ਅੜਾਈ, ਅਸੀਂ ਕਿਤੇ ਵੀ ਕੋਈ ਰੋਡ ਨਹੀਂ ਰੋਕਿਆ। ਹਾਲਾਂਕਿ ਸਾਡਾ ਬੰਦਾ ਤੰਗ ਹੈ, ਅਸੀਂ ਫੇਰ ਵੀ, ਪਰ ਹੁਣ ਪ੍ਰਸ਼ਾਸਨ ਆਪਦੀ ਘਟੀਆ ਉੱਤੇ ਆ ਗਿਆ। ਸਵੇਰ ਦਾ ਸਾਨੂੰ ਲਾਰੇ ਲਾ ਰਿਹਾ ਵੀ ਆਏ ਅਸੀਂ ਘੰਟੇ ਨੂੰ 3 ਵਜੇ, 2 ਵਜੇ। ਦੱਸੋ ਉਹਨਾਂ ਨੂੰ ਕੀ ਇਤਰਾਜ਼ ਹੈ? ਇੱਕ ਬੰਦਾ ਜਦੋਂ ਉਹ ਬੈਠੇ ਹੀ ਹੈ, ਉਹਦੇ ਮਨੁੱਖੀ ਅਧਿਕਾਰਾਂ ਦਾ ਮਸਲਾ, ਜੇ ਉਹਨੂੰ ਠੰਡ ਨਹੀਂ ਮਾਰਤਾ ਫਿਰ ਉਹਦਾ ਕੌਣ ਜ਼ਿੰਮੇਵਾਰ ਹੈ? ਠੰਡ ਇੰਨੀ ਪੈ ਗਈ, ਤੁਹਾਨੂੰ ਪਤਾ ਵੀ ਜਦੋਂ ਬੰਦੇ ਦੇ ਕੱਪੜੇ ਗਿੱਲੇ ਆ, ਉੱਤੇ ਇੰਨੀ ਤੇਜ਼ ਹਵਾ ਚੱਲਦੀ ਹੈ 100-150 ਮੀਟਰ ਦੀ ਸਪੀਡ ਤੇ, ਤਾਂ ਫਿਰ ਉਹਦਾ ਨੁਕਸਾਨ ਹੋ ਸਕਦਾ ਜਾਨੀ। ਫਿਰ ਤਾਂ ਅੱਜ ਸਾਨੂੰ ਇਹ ਮਜਬੂਰਨ ਵਾਸਾ 'ਚ ਜਿਹੜਾ ਤਹਿਸੀਲ ਚੌਂਕ ਰੋਕਣਾ ਪਿਆ ਤਾਂ ਕਿ ਪ੍ਰਸ਼ਾਸਨ ਆਪਦੇ ਹਰਕਤਾਂ ਤੋਂ ਬਾਜ਼ ਆਵੇ। ਪ੍ਰਸ਼ਾਸਨ ਨੂੰ ਚਾਹੀਦਾ ਜੇ ਨਾ ਰੋਕਿਆ ਸਾਨੂੰ ਵੱਡਾ ਸੰਗਤਾਂ ਨੂੰ ਵੱਡਾ
ਕੱਪੜਿਆਂ ਤੋਂ ਇਲਾਵਾ ਹੋਰ ਵੀ ਕੋਈ ਦਿੱਕਤ ਆ ਰਹੀ ਹੈ?
ਨਹੀਂ, ਉਹਨੂੰ ਮੇਨ ਉਹਦੇ ਉੱਤੇ ਰੋਕਣ ਦੀ ਹੈ, ਜਿਹੜਾ ਪਾਣੀ ਆਉਂਦਾ, ਪਾਣੀ ਦਾ ਕੱਪੜੇ ਭਿਉਂ ਦੂਗਾ, ਕੱਪੜਿਆਂ ਦੀ ਲੋੜ ਨਹੀਂ ਉਹਨੂੰ, ਜ਼ਿਆਦਾ ਕਿਸੇ ਵਾਟਰਪ੍ਰੂਫ ਵਗੈਰਾ ਚਾਦਰ ਜਾਂ ਟੈਂਟ ਟਾਈਪ ਕਿਸੇ ਚੀਜ਼ ਦੀ ਲੋੜ ਹੈ ਤਾਂ ਕਿ ਉਹ ਉੱਤੋਂ ਬਚ ਸਕੇ ਪਾਣੀ ਤੋਂ।
ਹੋਰ ਕੋਈ ਖਾਣੇ ਪੀਣੇ ਵਗੈਰਾ ਦੀ ਕੋਈ ਦਿੱਕਤ ਆ ਰਹੀ ਹੈ?
ਖਾਣੀ ਦਾ ਦੇ ਰਹੇ ਤੇ ਅਸੀਂ ਚਾਹ ਚੂ ਜੋ ਵੀ ਉਹ ਖਾਂਦਾ ਉਹ ਜਾ ਰਿਹਾ ਸੀ, ਪਰ ਅੱਜ ਪ੍ਰਸ਼ਾਸਨ ਨੇ ਇਹ 'ਚ ਉਹ ਚਾਹੁੰਦੇ ਨੇ ਵੀ ਉਹ ਥੱਲੇ ਉਤਰੇ ਆਵੇ ਦੂਜੇ, ਪਰ ਅਸੀਂ ਪ੍ਰਸ਼ਾਸਨ ਨੂੰ, ਉਹਨਾਂ ਦੀ ਮਾਤਾ ਜੀ ਨੇ ਐਡੀ ਵੱਡੀ ਸਟੇਟਮੈਂਟ ਦਿੱਤੀ ਹੈ ਵੀ ਮੇਰਾ ਪੁੱਤ ਚੜ੍ਹਾਈ ਕਰ ਸਕਦਾ ਪਰ ਉਹ ਕਾਨੂੰਨ ਬਣਾਏ ਤੋਂ ਬਿਨਾਂ ਥੱਲੇ ਨਹੀਂ ਉਤਰੇਗਾ। ਐਦੂ ਉੱਤੋਂ ਦੀ ਪ੍ਰਸ਼ਾਸਨ ਨੂੰ ਹੋਰ ਕੀ ਸੋਰਸ ਚਾਹੀਦੀ ਹੈ? ਉਹਨੂੰ ਆਪਣੇ ਬੱਚੇ ਦਾ ਪਤਾ ਹੈ ਵੀ ਮੇਰਾ ਬੱਚਾ ਕਹੇ ਜਿਹਾ। ਅਸੀਂ ਸਿੱਖਾਂ ਨੂੰ ਅਪੀਲ ਕਰਦੇ ਹਾਂ ਵੀ ਸਿੱਖੋ ਆਓ, ਤੁਸੀਂ ਬਾਹਰ ਨਿਕਲੋ। ਜਾਂ ਤੁਸੀਂ ਅੱਜ ਗੁਰਜੀਤ ਸਿੰਘ ਖਾਲਸਾ ਦੀ ਜਿਹੜੀ ਉਹਦੀ ਮੌਤ ਨੂੰ ਉਡੀਕਦੇ ਹੋ ਵੀ ਉਹਦੀ ਮੌਤ ਤੋਂ ਬਾਅਦ ਨਿਕਲੋਗੇ, ਤੇ ਪ੍ਰਸ਼ਾਸਨ ਵੀ ਇਹੀ ਹਰਕਤਾਂ ਨੇ ਉਹਦੀਆਂ। ਉਹ ਪ੍ਰਸ਼ਾਸਨ ਨਾਲ ਸਰਕਾਰ, ਅੱਜ ਤੱਕ ਸਰਕਾਰ ਦਾ ਨੁਮਾਇੰਦਾ ਕੋਈ ਮੰਤਰੀ, ਮੁੱਖ ਮੰਤਰੀ ਵੱਲੋਂ ਕੋਈ ਅਜੇ ਤੱਕ ਐਡੇ ਮਸਲੇ ਤੇ, ਗੁਰੂ ਗ੍ਰੰਥ ਸਾਹਿਬ ਤੇ, ਸਾਰੀ ਮਨੁੱਖਤਾ ਦਾ ਜਿਹੜਾ ਚਾਨਣ ਦੇਣ ਵਾਲਾ ਗੁਰੂ ਹੈ, ਉਹਦੇ ਐਡੇ ਮਸਲੇ ਤੇ ਅੱਜ ਪ੍ਰਸ਼ਾਸਨ ਨੇ ਅਜੇ ਤੱਕ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਤੇ ਬੜੀ ਦੁੱਖ ਦੀ ਗੱਲ ਹੈ ਵੀ।
ਧੰਨਵਾਦ। ਦੇਖ ਸਕਦੇ ਹੋ, ਰਜਿੰਦਰ ਫਤਿਹਪੁਰ ਛੰਨਾ ਵੱਲੋਂ ਵੀ ਕਿਹਾ ਜਾ ਰਿਹਾ ਕਿ ਹਾਲੇ ਤੱਕ ਪ੍ਰਸ਼ਾਸਨ ਦੀ ਜਿਹੜੀ ਕਾਰਗੁਜ਼ਾਰੀ ਹੈ ਢਿੱਲੀ ਦਿਖਾਈ ਦੇ ਰਹੀ ਹੈ, ਨਾ ਹੀ ਨਾ ਤਾਂ ਕੋਈ ਸਮਾਨ ਉੱਪਰ ਪਹੁੰਚਦਾ ਨਜ਼ਰ ਆ ਰਿਹਾ ਹੈ। ਦੇਖਦੇ ਹਾਂ ਕਦੋਂ ਤੱਕ ਪ੍ਰਸ਼ਾਸਨ ਜਿਹੜਾ ਹੈ ਅਜਿਹੀਆਂ ਕਾਰਵਾਈਆਂ ਦੇ ਉੱਤੇ ਦਿਖਦਾ ਦਿਖਾਈ ਦਿੰਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਦੋ ਨਾਰੇ ਲਾ ਦਈਏ, ਦੋ ਨਾਰੇ ਲਾ ਦਈਏ।